ਅੱਜ ਪੰਜਾਬ ਭਰ ਵਿੱਚ ਐਮਰਜੈਂਸੀ ਫਿਲਮ ਰਿਲੀਜ਼ ਕਰਨ ਲਈ ਪ੍ਰੋਗਰਾਮ ਬਣਿਆ ਸੀਗਾ। ਅਸੀਂ ਇਸ ਲਈ ਸੀਐਮ ਭਗਵੰਤ ਮਾਨ ਨੂੰ ਚਿੱਠੀ ਭੇਜੀ ਸੀ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਧਾਮੀ ਜੀ ਵੱਲੋਂ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ। ਅਸੀਂ ਡੀਸੀ ਸਾਹਿਬਾਨ ਪੰਜਾਬ ਭਰ ਜੀ, ਉਹਨਾਂ ਨੂੰ ਵੀ ਲੈਟਰ ਲਿਖੇ ਨੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ। ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਨੂੰ ਵੀ ਬੇਨਤੀ ਕੀਤੀ ਸੀ ਕਿ ਜਿਹੜੀ ਅੰਮ੍ਰਿਤਸਰ 'ਚ ਫਿਲਮ ਰਿਲੀਜ਼ ਹੋ ਰਹੀ ਆ, ਇਹਨਾਂ ਤੇ ਰੋਕ ਲਾਈ ਜਾਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ
ਕੀਤੇ ਆ ਜੀ ਅੱਜ ਪੁਲਿਸ ਵੱਲੋਂ ਜਿਹੜੀ ਫਿਲਮ ਐਮਰਜੈਂਸੀ ਰਿਲੀਜ਼ ਹੋਈ?
ਪੁਲਿਸ ਵੱਲੋਂ ਜੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਸਿਕਿਉਰਿਟੀ ਦੇ ਥੀਏਟਰ ਤੇ ਜੀ। SGPC ਦੇ ਸਕੱਤਰ ਸਾਹਿਬ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਜੀ। ਜੋ ਪੁਲਿਸ ਵੱਲੋਂ ਆਪਣਾ ਇਹਨਾਂ ਨੂੰ ਵਿਸ਼ਵਾਸ ਦਵਾ ਦਿੱਤਾ ਗਿਆ ਹੈ ਜੀ, ਜੋ ਥੀਏਟਰ ਦੇ ਮੈਨੇਜਰ ਨੇ ਉਹਨਾਂ ਨਾਲ ਗੱਲ ਹੋਈ, ਸਾਰੇ ਸ਼ੋਅ, ਕੋਈ ਸ਼ੋਅ ਨਹੀਂ ਚੱਲ ਰਿਹਾ ਜੀ। ਹਾਂਜੀ।
ਤੇ ਪੁਲਿਸ ਕਿੰਨੀ ਕੁ ਸਿਕਿਉਰਿਟੀ ਲਾਈ?
ਕਾਫੀ ਤਾਦਾਦ 'ਚ ਸਿਕਿਉਰਿਟੀ ਹੈ ਜੀ। ਹਾਂਜੀ।
ਸਰ, ਥੀਏਟਰ ਤੇ ਫਿਲਮ ਲੱਗੀ ਹੈ ਕਿ ਉਹਨੇ ਆਪ ਹੀ ਹਟਾ?
ਨਹੀਂ ਜੀ, ਲੱਗੀ ਨਹੀਂ ਹੈ ਜੀ। ਹਾਂਜੀ, ਕੋਈ ਸ਼ੋਅ ਨਹੀਂ ਚੱਲ ਰਿਹਾ ਜੀ।
ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਤੋਂ?
ਬਿਲਕੁਲ ਸ਼ਾਂਤੀਪੂਰਵਕ ਹੈ, ਸਕੱਤਰ ਸਾਹਿਬ ਨਾਲ ਗੱਲ ਵੀ ਹੋ ਗਈ ਹੈ, ਇਹਨਾਂ ਨੂੰ ਕਨਵੇ ਵੀ ਕਰਤਾ ਗਿਆ ਜੀ।
ਸ਼ਹਿਰ ਦੇ ਹੋਰ ਥੀਏਟਰ 'ਚ?
ਫਿਲਹਾਲ ਸ਼ਹਿਰ ਦੇ ਕਿਸੇ ਥੀਏਟਰ 'ਚ ਨਹੀਂ ਲੱਗੀ।